ਆਹ ਦੇਖੋ ਰਾਮਪੁਰਾ ਫੂਲ ਦੇ ਬੱਸ ਸਟੈਂਡ ਦਾ ਹਾਲ, ਰੋਡ ਬਿਲਕੁਲ ਜਾਮ ਲੱਗਿਆ ਦੇਖੋ। ਆਹ ਆ ਹੁਣ ਖੁੱਲਿਆ, ਜਿਹੜਾ ਕੋਈ ਗੱਡੀ ਲਾ ਕੇ ਖੜ ਜਾਂਦਾ ਰਾਹ 'ਚ ਉਹੀ ਲਾਈ ਰੱਖਦਾ, ਤੇ ਹੁਣ ਜਾਮ ਖੁੱਲਿਆ। ਆਹ ਦੇਖੋ ਉਧਰੋਂ ਉਧਰ ਲਾਈ ਬੈਠੇ। ਆਹ ਦੇਖੋ ਕਿੱਡੀ ਗਲਤ ਗੱਡੀ ਲੱਗੀ ਹੈ। ਆਹ ਦੇਖੋ, ਕਿਉਂਕਿ ਹੁਣ ਇਹ ਬਾਜ਼ਾਰ ਵਾਲਾ ਰੋਡ ਪਿਆ ਚੱਲ, ਠੀਕ ਹੈ, ਤੇ ਇਹਦੇ ਕਾਰਨ ਜਾਮ ਲੱਗਦਾ ਇਹ, ਠੀਕ ਹੈ। ਆਹ ਦੇਖੋ ਜੀ ਕਿੱਡੀ ਗਲਤ ਗੱਡੀ ਲੱਗੀ, ਆਹ ਕਿੱਡੀ ਗਲਤ ਲੱਗੀ ਹੈ, ਤੇ ਆਹ ਡਿਜ਼ਾਇਰ ਕਿੱਡੀ ਗਲਤ ਲੱਗੀ ਹੈ, ਤੇ ਆਹ ਗੱਡੀਆਂ ਫਸੀਆਂ ਖੜੀਆਂ ਉੱਥੇ। ਆਹ ਦੇਖੋ ਹੁਣ ਜਾਮ ਖੁੱਲਿਆ ਤੇ ਲੋਕ ਹਾਰਨ ਤੇ ਹਾਰਨ ਮਾਰਦੇ, ਤੇ ਆਹ ਹਾਲ ਹੋਇਆ ਵਾ ਬਾਈ। ਆਹ ਦੇਖੋ ਹੁਣ ਖੁੱਲਿਆ, ਕਿਉਂਕਿ ਸ਼ਹਿਰ ਹੈ ਇੱਥੇ ਬਾਜ਼ਾਰ ਲੱਗਦਾ, ਜਿਹੜਾ ਗੱਡੀ ਲਾ ਜਾਂਦਾ ਰਸਤੇ 'ਚ ਬਸ ਉੱਥੇ ਫਿਰ ਜਾਮ ਲੱਗ ਜਾਂਦਾ ਮੁੜ ਕੇ। ਆਹ ਟਰੈਕਟਰ ਲਾਇਆ ਪਿਆ ਇੱਥੇ ਤੇ ਆਹ ਗੱਡੀ ਲੱਗੀ ਪਈ ਹੈ ਦੇਖੋ। ਇਹ ਜਦੋਂ ਕੋਈ ਮੰਨ ਲਓ ਦੋਨੇ ਪਾਸੋਂ ਆ ਗਈ ਟ੍ਰੈਫਿਕ ਦਾ ਜਾਮ ਲੱਗੂਗਾ, ਠੀਕ ਹੈ। ਅੱਜ ਤਾਂ ਦੀਵਾਲੀ ਦਾ ਕਰਕੇ ਕੋਈ ਜ਼ਿਆਦਾ ਜਾਮ ਲੱਗੂਗਾ, ਠੀਕ ਹੈ। ਇਹ ਦੇਖ ਸਕਦੇ ਹੋ ਤੁਸੀਂ।